ਮਾਮਲਾ ਸਰ ਜੀ ਇਹ ਹੈਗਾ ਕਿ ਮੈਂ ਇੱਥੇ ਪੰਛੀ ਕਲੋਨੀ ਦਾ ਵਸਨੀਕ ਹਾਂ। ਮੇਰਾ ਨਾਮ ਜਸਵੰਤ ਸਿੰਘ ਆ ਤੇ ਤਕਰੀਬਨ ਮੈਂ ਇੱਥੇ 14-15 ਸਾਲ ਤੋਂ ਵਸਿੰਦਾ ਆ। ਇਸ ਕਲੋਨੀ ਨੂੰ ਜਿਹੜਾ ਹੈਗਾ, ਇੱਥੇ ਆਬਾਦੀ ਤਕਰੀਬਨ ਕੋਈ 2-2.5 ਹਜ਼ਾਰ ਦੇ ਕਰੀਬ ਹੈਗੀ ਆ। 100-150 ਘਰ ਹੈਗਾ ਇੱਥੇ ਬਣਿਆ ਹੋਇਆ। ਤੇ ਇਸ ਕਲੋਨੀ ਨੂੰ ਰਸਤਾ ਜੋ ਹੈ ਇਸ ਜ਼ਮੀਨ ਦਾ, ਉਹ ਰਾਮਨਗਰ ਤੋਂ 11 ਫੁੱਟ ਦਾ ਆਉਂਦਾ ਹੈ, ਜਿਹੜਾ ਕਿ ਗਾਂਹ ਖੇਤਾਂ ਨੂੰ ਤੇ ਸਾਡੀ ਕਲੋਨੀ ਨੂੰ ਲੱਗਦਾ ਸੀ। 1930-31 ਦੇ ਵਿੱਚ ਜਦੋਂ ਇਹ ਰੇਲਵੇ ਲਾਈਨ ਪਈ ਆ, ਪਤਾ ਨਹੀਂ ਰੇਲਵੇ ਨੇ ਕੀ ਸਮਝ ਕੇ ਇੱਥੇ ਛੋਟੀ ਜਿਹੀ ਇੱਕ ਪੁਲੀ ਬਣਾ ਕੇ ਸਾਡਾ ਜਿਹੜਾ ਪੁਰਾਣਾ ਰਸਤਾ ਸੀ, ਉਹ ਬਲੌਕ ਕਰ ਦਿੱਤਾ। ਅਸੀਂ 2014 ਤੋਂ ਡਿਪਾਰਟਮੈਂਟ ਨੂੰ ਬਾਰ-ਬਾਰ ਲੈਟਰ ਮੰਤਰੀਆਂ ਨੂੰ ਲਿਖ ਰਹੇ ਹਾਂ ਕਿ ਭਾਈ ਇਹ ਸਾਡਾ ਜਿਹੜਾ ਰਸਤਾ ਸੀਗਾ 11 ਫੁੱਟ ਦਾ, ਇਹ ਬਹਾਲ ਕੀਤਾ ਜਾਵੇ ਤੇ ਰੇਲਵੇ ਵਿਭਾਗ ਤੋਂ ਸਾਡਾ ਰਸਤਾ ਬਹਾਲ ਕਰਵਾ ਕੇ ਸਾਨੂੰ ਦਵਾਇਆ ਜਾਵੇ। ਰੇਲਵੇ ਵਿਭਾਗ ਨੂੰ ਵੀ ਅਸੀਂ ਬਹੁਤ ਲੈਟਰ ਲਿਖੇ ਆ, ਸਾਡੇ ਲੈਟਰਾਂ ਦਾ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ। ਹੁਣ ਇਹਨਾਂ ਨੇ ਆਪਣਾ ਪਲੇਟਫਾਰਮ ਸ਼ੁਰੂ ਕਰਨਾ ਕੀਤਾ ਆ ਤੇ ਹੁਣ ਵੀ ਇਹ ਆਪਣਾ ਪਲੇਟਫਾਰਮ ਬਣਾਉਣ ਡਏ ਆ। ਸਾਡੇ ਰਸਤੇ ਬਾਰੇ ਕੋਈ ਨਹੀਂ, ਇਹਨਾਂ ਨੇ ਉਹ ਪੁਲੀ ਜਿਹੜੀ 11 ਫੁੱਟ ਦੀ ਕਰਨ ਦੀ, ਇਹਦੇ ਸਾਡੀ ਕੋਈ ਡਿਮਾਂਡ ਨਹੀਂ ਮੰਨੀ ਇਹਨਾਂ ਨੇ। ਸਾਡਾ ਰਸਤਾ ਹੀ ਇਹੋ ਆ, ਪੁਲੀ ਦੇ ਥੱਲਿਓਂ ਦੀ ਸੀਗਾ। ਆਮ ਲੋਕੀ ਇੱਥੋਂ ਦੀ ਲੰਘਦੇ ਆ, ਮੰਡੀ ਲਾਗੇ ਆ, ਸਬਜ਼ੀ ਮੰਡੀ, ਦਾਣਾ ਮੰਡੀ ਲਾਗੇ ਆ, ਜੀਟੀ ਰੋਡ ਨੀਅਰ ਪੈਂਦਾ। ਹੋਰ ਇਸ ਕਲੋਨੀ ਨੂੰ ਕੋਈ ਰਸਤਾ ਨਹੀਂ ਹੈਗਾ। ਬੱਚੇ ਵੀ ਲੰਘਦੇ ਆ ਹਨੇਰ ਸਵੇਰੇ, ਸਕੂਲਾਂ ਨੂੰ ਬੱਚੇ ਛੱਡਣ ਜਾਣਾ ਹੁੰਦਾ, ਪੁਲੀ ਦੇ ਥੱਲੇ ਦੀ ਬੜੀ ਦਿੱਕਤ ਆਉਂਦੀ ਹੈ ਜਦੋਂ ਇਹ ਥੱਲੇ ਦੀ ਲੰਘਦੇ ਆ। ਤੇ ਸੋ ਸਾਡੀ ਸਰਕਾਰ ਅੱਗੇ ਔਰ ਸਾਡੀ ਇਸ ਰੇਲਵੇ ਡਿਪਾਰਟਮੈਂਟ ਅੱਗੇ ਬੇਨਤੀ, ਕੰਮ ਕਰੋ, ਪਹਿਲਾਂ ਸਾਡਾ 11 ਫੁੱਟ ਪੁਲੀ ਚੌੜੀ ਕਰਕੇ ਸਾਡਾ ਜਿਹੜਾ ਰਸਤਾ ਆ, ਉਹ 11 ਫੁੱਟ ਦਾ ਪੁਲੀ ਥੱਲਿਓਂ ਕੱਢ ਕੇ ਬਣਾਓ ਪਹਿਲਾਂ ਸਾਡਾ। ਸਾਡੀ ਇਹੀ ਮੰਗ ਹੈ ਜੀ।
ਵਿਭਾਗ ਦੇ ਜਿਹੜੇ ਕੋਈ ਉੱਚ ਅਧਿਕਾਰੀ, ਉਹਨਾਂ ਨਾਲ ਕੋਈ ਵੀ ਤੁਹਾਡੀ ਗੱਲਬਾਤ ਹੋਈ ਹੈ?
ਹਾਂਜੀ, ਉੱਚ ਅਧਿਕਾਰੀ ਜਿਹੜੇ ਹੈਗੇ ਵੱਡੇ, ਉਹਨਾਂ ਨਾਲ ਵੀ ਗੱਲ ਹੋਈ ਸੀ, ਲੇਕਿਨ ਉਹ ਇੰਨੀ ਗੱਲ ਕਹਿ ਗਏ ਸੀਗੇ ਆਪਣੇ ਬੰਦਿਆਂ ਨੂੰ ਵੀ ਭਾਈ ਸਾਡੇ ਤੇ ਪ੍ਰੈਸ਼ਰ ਬਹੁਤ ਆ, ਤੁਸੀਂ ਇਹਨਾਂ ਦਾ ਰਸਤਾ ਜਿਹੜਾ ਉਹ 11 ਫੁੱਟ ਦਾ ਕਰੋ। ਲੇਕਿਨ ਜਿਹੜੇ ਇੱਥੋਂ ਦੇ ਪਠਾਨਕੋਟ ਦੇ ਅਧਿਕਾਰੀ ਆ, ਇਹਨਾਂ ਦਾ ਰਵੱਈਆ ਜਿਹੜਾ ਆ ਨਾ, ਉਹ ਕੋਈ ਚੰਗਾ ਨਹੀਂ ਹੈਗਾ। ਇਹ ਆਪਣਾ ਕੰਮ ਕਰਨ ਦੇ ਚੱਕਰ ਦੇ ਵਿੱਚ ਸਾਨੂੰ ਬੇਵਕੂਫ ਬਣਾਈ ਜਾਂਦੇ ਆ ਔਰ 11 ਫੁੱਟ ਦਾ ਰਸਤਾ ਸਾਡਾ ਇੱਧਰੋਂ ਦੀ ਦੂਜੀ ਸਾਈਡ ਤੋਂ ਕੱਢੀ ਜਾਂਦੇ ਆ ਤੇ ਜਿੱਧਰੋਂ ਸਾਨੂੰ ਲੋੜ ਆ, ਉੱਧਰ ਸਾਡੀ ਪੁਲੀ ਦਾ ਰਸਤੇ ਨੂੰ ਨਹੀਂ ਛੇੜਦੇ।
ਤੇ ਜੇ ਇਨ ਫਿਊਚਰ ਇਹ ਰਸਤਾ ਨਹੀਂ ਕੱਢਦੇ ਤੇ ਤੁਹਾਡੀ ਅੱਗੇ ਰਣਨੀਤੀ ਕੀ ਹੋਏਗੀ ਜੀ?
ਜੇ ਇਨ ਫਿਊਚਰ ਇਹ ਸਾਡੀ ਉਹ ਪੁਲੀ ਨਹੀਂ 11 ਫੁੱਟ ਦੀ ਹੁਣ ਕੱਢਦੇ ਤੇ ਇੱਕ ਦਿਨ ਦਾ ਅਸੀਂ ਕੰਮ ਹੁਣ ਬੰਦ ਕਰ ਦਿਆਂਗੇ, ਚੱਲਣ ਨਹੀਂ ਦਿਆਂਗੇ ਇਹਨਾਂ ਦਾ ਕੰਮ, ਰੋਕ ਦਿਆਂਗੇ। ਜੇ ਲੋੜ ਪਈ ਤੇ ਅਸੀਂ ਰੇਲ ਗੱਡੀ ਵੀ ਰੋਕਾਂਗੇ, ਅਸੀਂ ਧਰਨਾ ਦਿਆਂਗੇ ਅਸੀਂ ਇੱਥੇ ਰੇਲ ਦੇ ਉੱਤੇ।
ਸਾਡਾ ਨਿਊ ਗੁਰੂ ਰਾਮਦਾਸ ਕਲੋਨੀ, ਪੰਛੀ ਕਲੋਨੀ ਆ ਤੇ ਇੱਥੇ ਕਮ ਸੇ ਕਮ ਕੋਈ 1.5-2 ਹਜ਼ਾਰ ਤੇ ਘਰ ਬਣੇ ਹੋਏ ਆ ਤੇ ਇੰਨੀ ਕੁ ਇਹਨਾਂ ਨੂੰ ਦਿੱਕਤ ਆ ਗਈ ਹੈ, ਬੱਚਿਆਂ ਨੂੰ ਸਕੂਲ ਨਹੀਂ ਲੈ ਕੇ ਜਾ ਸਕਦੇ, ਮੀਂਹ ਪੈ ਜੇ ਤੇ ਅਸੀਂ ਬਾਹਰ ਨਹੀਂ ਨਿਕਲ ਸਕਦੇ, ਪਾਣੀ ਸਾਡੀ ਕਲੋਨੀ ਭਰ ਜਾਂਦੀ ਆ ਤੇ ਕੋਈ ਰਸਤਾ ਨਹੀਂ ਦੇ ਰਿਹਾ ਸਾਡੇ। ਤੇ ਹੁਣ ਤੁਸੀਂ ਵੀ ਦੱਸੋ, ਅਸੀਂ ਸਰਕਾਰਾਂ ਨੂੰ ਤੇ ਬਹੁਤ ਕੁਝ ਕਹਿ ਚੁੱਕੇ ਆ, ਪਰ ਸਰਕਾਰਾਂ ਨਹੀਂ ਸਾਡਾ ਅੱਜ ਤੱਕ ਸਾਥ ਦਿੰਦੀਆਂ। ਜੇ ਕਹਿੰਦੇ ਆ, ਸਰਕਾਰ ਕਹਿੰਦੀ ਹੈ ਕਿ ਅਸੀਂ ਗਰੀਬਾਂ ਨੂੰ ਘਰ ਬਣਾ ਕੇ ਦੇ ਰਹੇ ਹਾਂ, ਮਕਾਨ ਬਣਾ ਕੇ ਦੇ ਰਹੇ ਹਾਂ, ਅਸੀਂ ਟਾਇਲਟ ਬਣਾ ਕੇ ਦੇ ਰਹੇ ਹਾਂ, ਪਰ ਜੇ ਲੋਕਾਂ ਨੂੰ ਇਹ ਬਣਾ ਕੇ ਦੇ ਰਹੀ ਹੈ ਤੇ ਗਰੀਬਾਂ ਦੇ ਜਿਹੜੇ ਘਰ ਆ, ਉਹ ਤੇ ਕਮ ਸੇ ਕਮ ਬਚਾਉਣੇ ਚਾਹੀਦੇ ਆ ਇਹਨਾਂ ਨੇ। ਜੇ ਸਾਨੂੰ ਘਰ ਨਹੀਂ ਬਣਾ ਕੇ ਦੇ ਸਕਦੇ, ਸਾਡੇ ਗਰੀਬਾਂ ਦੇ ਘਰ ਤੇ ਬਣੇ ਰਹਿਣ ਦੇਣ, ਸਾਨੂੰ ਰਸਤਾ ਤੇ ਦੇਣ। ਜੇ ਸਾਨੂੰ ਰਸਤਾ ਨਹੀਂ ਮਿਲਿਆ ਤੇ ਸਾਡੇ ਇੱਥੇ ਰਹਿਣ ਦਾ ਕੀ ਕੋਈ ਹੈ ਆ? ਕੋਈ ਵੈਲਿਊ ਨਹੀਂ ਸਾਡੀ। ਸਾਡੇ ਮਕਾਨ ਗਰੀਬਾਂ ਨੇ ਬਣਾਏ ਆ ਮਿਹਨਤਾਂ ਕਰ ਕਰਕੇ, ਕੋਈ ਵੈਲਿਊ ਨਹੀਂ ਸਾਡੇ ਘਰਾਂ ਦੀ। ਅਸੀਂ ਇਹੀ ਹੱਥ ਜੋੜ ਕੇ ਕਹਿੰਦੇ ਆ ਕਿ ਸਰਕਾਰ ਚਾਹੇ ਕੰਮ ਕਰੇ ਨਾ ਕਰੇ, ਲੇਕਿਨ ਇਹ ਜੋ ਰੇਲਵੇ ਵਾਲੇ ਆ, ਇੱਥੇ ਸਾਡਾ ਰਸਤਾ ਹੈ, ਇਹ ਸਾਨੂੰ ਰਸਤਾ ਮਿਲਣਾ ਚਾਹੀਦਾ 11 ਫੁੱਟ, ਔਰ ਪੁਲੀ ਵੀ ਪੈਣੀ ਚਾਹੀਦੀ ਆ। ਅਗਰ ਪੁਲੀ ਨਾ ਪਈ ਤੇ ਸਾਡਾ ਇੱਥੋਂ ਲੰਘਣਾ ਬਹੁਤ ਮੁਸ਼ਕਲ ਹੋ ਜਾਏਗਾ। ਤੇ ਬਹੁਤੀ ਗੱਲ ਇਹ ਹੈ ਵੀ ਜੇ ਸਾਨੂੰ ਟ੍ਰੇਨ ਰੋਕਣੀ ਪਏਗੀ ਤੇ ਉਹ ਵੀ ਕੰਮ ਕਰਾਂਗੇ। ਸਾਨੂੰ ਡਰ ਨਹੀਂ ਹੈਗਾ, ਮਰਨਾ ਤੇ ਇੱਕ ਦਿਨ ਹੈ ਹੀ ਆ, ਤੇ ਫਿਰ ਇਹ ਕੰਮ ਸਾਨੂੰ ਕਰਨਾ ਪਏਗਾ ਤੇ ਕਰਾਂਗੇ ਜ਼ਰੂਰ। ਬਾਕੀ ਰਸਤਾ ਜੇ ਬਣ ਜਾਏਗਾ ਥੋੜ੍ਹੇ ਕੋਈ ਮਹੀਨੇ 10-15 ਦਿਨਾਂ 'ਚ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਗੱਡੀਆਂ ਰੋਕਣੀਆਂ ਸ਼ੁਰੂ ਕਰ ਦੇਣੀਆਂ ਕਰਨੀ ਜੇ, ਚਾਹੇ ਸਰਕਾਰ ਆ ਜੇ, ਚਾਹੇ ਰੇਲਵੇ ਆ ਜੇ।
ਮੇਰਾ ਨਾਮ ਸੂਬੇਦਾਰ ਭਜਨ ਸਿੰਘ ਹੈ ਤੇ ਮੇਰਾ ਘਰ ਵੀ ਇੱਥੇ ਨਾਲ ਹੀ ਆ, ਇਸ ਪਾਸੇ ਕਰਕੇ। ਇਹ ਕਲੋਨੀ ਦਾ ਪੱਕਾ ਸਰਕਾਰੀ ਰਾਹ ਹੈ 11 ਫੁੱਟ ਦਾ, ਜਿਹੜਾ ਆਮ ਸਰਕਾਰ ਛੱਡਦੀ ਆ ਨਾ, ਉਹ ਹੈ। ਇਹ ਇੰਨਾ ਤਕਰੀਬਨ 50 ਕਿੱਲੇ ਪੈਲੀ ਹੈ, ਉਹਨੂੰ ਵੀ ਰਾਹ ਇਹੋ ਹੀ ਲੱਗਦਾ, ਕਲੋਨੀ ਨੂੰ ਇਹੋ ਹੀ ਲੱਗਦਾ। ਅੱਗੇ ਮੰਦਰ ਹੈ ਇੱਕ, ਉਹਨੂੰ ਵੀ ਰਾਹ ਇਹੋ ਹੀ ਲੱਗਦਾ, ਗੁਰਦੁਆਰਾ ਸਾਹਿਬ ਨੂੰ ਇਹੋ ਹੀ ਰਾਹ ਲੱਗਦਾ। ਤੇ ਜੇ ਇਹ ਰਸਤਾ ਨਾ ਛੱਡਣ ਤੇ ਲੋਕਾਂ ਨੂੰ ਇੱਥੋਂ ਮੰਡੀ ਪੈਂਦੀ ਹੈ ਸਾਰੀ ਅੱਧਾ ਕਿਲੋਮੀਟਰ, ਉੱਤੋਂ ਦੀ ਘੁੰਮ ਕੇ ਪੈਂਦੀ ਹੈ ਮੰਡੀ ਜਿਹੜੀ 7 ਕਿਲੋਮੀਟਰ। ਤੇ ਜਦੋਂ ਕੋਈ ਬਿਮਾਰ ਹੋ ਜਾਂਦਾ ਮਰੀਜ਼ ਜਾਂ ਉਹਨੂੰ ਹਸਪਤਾਲ ਖੜਨਾ ਮੁਸ਼ਕਲ ਹੁੰਦਾ ਕਿ ਉਹ ਕੱਚਾ ਰਾਹ ਹੈ ਤੇ ਨਾ ਇੱਥੇ ਗੱਡੀ ਚੱਲਦੀ ਤੇ ਨਾ ਮੋਟਰਸਾਈਕਲ ਦਾ।
ਤਿੰਨ ਮੌਤਾਂ ਹੋ ਗਈਆਂ ਇੱਥੇ।
ਖਲੋ ਜਾਓ। ਨਾ ਕੋਈ ਗੱਡੀ ਚੱਲਦੀ, ਨਾ ਮੋਟਰਸਾਈਕਲ ਚੱਲਦਾ ਹੈ। ਤੇ ਇੱਥੇ ਤਿੰਨਾਂ ਬੱਚਿਆਂ ਦੀ ਮੌਤ ਵੀ ਹੋ ਗਈ ਕ੍ਰਾਸ ਕਰਨ ਲੱਗਿਆਂ, ਪਿੱਛੇ ਥੋੜ੍ਹਾ ਚਿਰ ਹੋਇਆ। ਤੇ ਇਹ ਸਰਕਾਰੀ ਰਾਹ ਪਹਿਲਾਂ ਤੇ ਜਿਹੜਾ ਆਹ ਸਾਈਡਿੰਗ ਬਣਾਉਣ ਡਏ ਨਾ, ਰੇਲਵੇ ਸਾਈਡਿੰਗ, ਇਹ ਮੰਨਦੇ ਨਹੀਂ ਹਨ। ਇਹਨਾਂ ਨੂੰ ਟੈਲੀਫੋਨ ਕੀਤਾ, ਇੱਕ ਇਹਨਾਂ ਦਾ ਏਡੀ ਆ ਨਾ ਚੋਪੜਾ, ਚੋਪੜਾ, ਉਹਨੂੰ ਟੈਲੀਫੋਨ ਕੀਤਾ, ਉਹਨੂੰ ਮੈਂ ਚਿੱਠੀ ਭੇਜੀ, ਉਹ ਚਿੱਠੀ ਵਾਪਸ ਕਰਤੀ, ਉਹ ਲਈ ਨਹੀਂ, ਮੇਰੇ ਕੋਲ ਆ ਉਹ। ਤੇ ਉਹ ਕਹਿੰਦਾ ਜੀ ਇਹ ਤੁਹਾਡਾ ਤੇ ਹੈ ਹੀ ਨਹੀਂ, ਇਹ ਤੇ ਗੌਰਮੈਂਟ ਨੇ ਐਕਵਾਇਰ ਕਰ ਲਿਆ ਰਸਤਾ। ਮੈਂ ਉਹਨੂੰ ਕਿਹਾ ਵੀ ਸਰਕਾਰੀ ਰਾਹ ਜਿਹੜਾ ਹੈ, ਨਾ ਕੋਈ ਵੇਚ ਸਕਦਾ ਤੇ ਨਾ ਖਰੀਦ ਸਕਦਾ। ਤੁਹਾਡੇ ਕੋਲ ਕੋਈ ਕਾਗਜ਼ ਹੈ ਤੇ ਦੱਸੋ, ਜੇ ਐਕਵਾਇਰ ਦਾ ਕੋਈ ਤੁਹਾਡੇ ਕੋਲ ਹੈ ਤੇ ਫਿਰ ਉਹਨੂੰ ਅਖੀਰ ਮੰਨਣਾ ਪਿਆ। ਆ ਫਿਰ ਹੁਣ ਇਹਨੇ ਚਾਰ ਬਲਾਕ ਬਣਾਉਣੇ ਨੇ 18-18 ਫੁੱਟ ਦੇ ਇੱਥੋਂ ਤੱਕ, ਆਹ ਪੋਲ ਤੱਕ। ਤੇ ਪਰਲਾ ਰਾਹ ਜਿਹੜਾ ਨਾ, ਉਹ ਵੀ ਪਹਿਲਾਂ ਕਹਿੰਦੇ ਨੇ ਅਸੀਂ ਉਹ ਬਣਾ ਦਿਆਂਗੇ, ਪਰ ਹੁਣ ਇਹਨਾਂ ਦੀ ਜਿਹੜੀ ਇੰਟੈਂਸ਼ਨ ਹੈ ਨਾ, ਉਹ ਇਹੋ ਹੀ ਆ ਵੀ ਆਹ ਦਾਇਰਾ ਬਣਾ ਕੇ ਤੇ ਅਸੀਂ ਤੁਰ ਜਾਈਏ ਤੇ ਇਹ ਚੱਕਰ ਕੱਟਦੇ ਰਹਿਣ। ਤੇ ਸਾਡੀ ਇਹ ਬੇਨਤੀ ਆ ਵੀ ਇਹ ਜਿਹੜਾ ਪਰਲੀ ਪੁਲੀ ਆ ਨਾ ਜਿਹੜੀ 5-6 ਫੁੱਟ ਦੀ, ਤੇ ਉਹ ਪਹਿਲਾਂ ਕੱਢਣ ਤੇ ਫਿਰ ਰੇਲਵੇ ਲਾਈਨ ਵਿਛਾਉਣ, ਨਹੀਂ ਤੇ ਅਸੀਂ ਰੇਲਵੇ ਲਾਈਨ ਇੱਥੇ ਪੈਣ ਨਹੀਂ ਦੇਣੀ। ਕਿਉਂ ਇੱਥੇ ਤੇ ਇੱਧਰੋਂ ਵੀ ਲੋਕੀ ਪੜ੍ਹਨ ਸਕੂਲੇ, ਇੱਥੇ ਸਕੂਲ ਆ ਜਾਂਦੇ ਨੇ, ਇੱਧਰੋਂ ਇੱਧਰ ਜਾਂਦੇ ਨੇ, ਫਿਰ ਮੰਡੀ ਇੱਥੋਂ ਅੱਧਾ ਕਿਲੋਮੀਟਰ ਪੈਂਦੀ ਹੈ। ਤੇ ਜੇ ਰਾਹ ਨਾ ਕੱਢਣ ਤੇ ਕਲੋਨੀ ਦਾ ਕੋਈ ਨਾ ਸੀਵਰੇਜ ਪੈ ਸਕਦਾ ਤੇ ਨਾ ਇਹ ਕਲੋਨੀ ਨੂੰ ਕੋਈ ਹੋਰ ਰਾਹ ਹੈ। ਸੀਵਰੇਜ ਵੀ ਇਸੇ ਰਾਹ ਦੇ ਵਿੱਚੋਂ ਹੀ ਪੈਣਾ, ਜੇ ਰਾਹ ਛੱਡਣਗੇ ਤੇ ਫੇਰ ਸੀਵਰੇਜ ਪੈਣਾ। ਤੇ ਉਸ ਤਰ੍ਹਾਂ ਰੇਲਵੇ ਵਾਲੇ ਜਿਹੜੇ ਨੇ, ਇਹਨਾਂ ਨੇ ਬੜੀਆਂ ਚਿੱਠੀਆਂ ਲਿਖੀਆਂ ਨੇ, ਫਿਰ ਸਾਨੂੰ ਕੋਈ ਫਿਰੋਜ਼ਪੁਰ ਜਾਓ, ਫਿਰੋਜ਼ਪੁਰ ਆਖਿਆ ਸਾਨੂੰ ਟਾਈਮ ਦਿਓ, ਤੇ ਕਹਿੰਦੇ ਜੀ ਤੁਸੀਂ ਚਲੇ ਜਾਓ ਉੱਥੇ। ਆਹ ਫਿਰ ਸਟੇਸ਼ਨ ਮਾਸਟਰ ਨੂੰ ਚਿੱਠੀ ਲਿਖ ਕੇ ਦਿੱਤੀ। ਸਟੇਸ਼ਨ ਮਾਸਟਰ ਨੇ ਸਾਈਨ ਉਹਦੇ ਲੈ ਕੇ, ਸਾਡੇ ਕੋਲ ਉਹ ਵੀ ਕਾਪੀ ਕੋਲ ਹੈ। ਪਰ ਸਾਨੂੰ ਇਹਨਾਂ ਹਮੇਸ਼ਾ ਇਹ ਟਰਕਾਇਆ ਹੀ ਆ ਵੀ ਕਿਸੇ ਤਰ੍ਹਾਂ ਇਹ ਸਾਡੀ ਖਲਾਸੀ ਕਰਨ। ਤੇ ਇਹਨਾਂ ਨੂੰ ਮਜਬੂਰ ਕਰਨ ਦੇ ਉੱਤੇ ਆ ਜਿਹੜਾ ਹੁਣ ਰਸਤਾ ਬਣਾ ਰਹੇ ਨੇ ਤੇ ਪਰਲੇ ਪਾਸੇ ਵੀ ਆਂਹਦੇ ਹਨ ਬਣਾਵਾਂਗੇ, ਪਰ ਹੁਣ ਸਾਨੂੰ ਇਹਨਾਂ ਦੀ ਇੰਟੈਂਸ਼ਨ ਇਹ ਜਾਪਦੀ ਆ ਵੀ ਆਹ ਬਣਾ ਕੇ ਨਾ ਤੇ ਇਹਨਾਂ ਨੇ ਭੱਜਣ ਨਹੀਂ ਕਰਨਾ ਇੱਥੋਂ। ਤੇ ਜੇ ਉਹ ਅੱਗੇ ਤੇ ਉੱਥੋਂ ਪੁਲੀ ਛੋਟੀ ਲੰਘ ਜਾਂਦੀ, ਹੁਣ ਇਹਨਾਂ ਨੇ 5-5 ਫੁੱਟ, 6-6 ਫੁੱਟ ਥੱਲੇ, ਨਾ ਉਹਦੇ ਤੋਂ ਪੈਦਲ ਆ ਸਕਦਾ ਤੇ ਨਾ ਕਿਸੇ ਤਰ੍ਹਾਂ ਜਾ ਸਕਦਾ, ਬਿਲਕੁਲ ਹੀ ਬਲਾਕ ਹੋ ਜਾਂਦਾ।
ਤੁਸੀਂ ਲੋਕਲ ਐਮਐਲਏ ਨੂੰ ਦੱਸਿਆ?
ਲੋਕਲ ਐਮਐਲਏ ਬੜਿਆਂ ਬਹੁਤ ਨੂੰ ਕਿਹਾ ਹੈ ਭਈ ਜਦੋਂ ਐਮਐਲਏ ਇਲੈਕਸ਼ਨ ਆਉਂਦੀ ਹੈ ਨਾ, ਉਦੋਂ ਜੀ ਅਸੀਂ ਖੇਤੀਬਾੜੀ ਚੋਂ ਦੀ ਬਣਾ ਦਾਂਗੇ, ਇੱਥੋਂ ਦੀ ਬਣਾ ਦਾਂਗੇ। ਜਦੋਂ ਇਲੈਕਸ਼ਨ ਕੋਈ ਆਉਂਦਾ ਹੀ ਨਹੀਂ ਇੱਥੇ, ਕੋਈ ਨਹੀਂ ਵੜਦਾ। ਕਿਉਂ ਵੜਦਾ ਜੀ ਕੋਈ?
ਕੋਈ ਨਹੀਂ ਆਉਂਦਾ।
ਕੋਈ ਨਹੀਂ ਇੱਥੇ ਵੜਦਾ।
ਕੋਈ ਨਹੀਂ ਵੜਦਾ।
ਇਲੈਕਸ਼ਨ, ਇਹ ਜਿਹੜੇ ਐਮਐਲਏ ਤੇ ਲੀਡਰ ਨੇ, ਆਪਣਾ ਮਸਲਾ ਹੱਲ ਕਰਦੇ ਆ, ਵੋਟਾਂ ਲੈਣ ਦਾ ਹੀ ਇਹਨਾਂ ਦਾ, ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਇਹ ਜੇ ਅਸੀਂ ਹੁਣ ਵੀ ਕਿਸੇ ਨੂੰ ਲੀਡਰ ਨੂੰ ਨਹੀਂ ਆਖਿਆ ਕਿ ਉਹ ਲੀਡਰ ਨੂੰ ਆਖੀਏ ਤੇ ਦੋ ਧੜੇ ਨੇ, ਇੱਕ ਧੜਾ ਐਂਟੀ ਤੇ ਇੱਕ ਦੂਸਰਾ ਦੂਸਰਾ, ਤੇ ਉਹ ਆਪੋ 'ਚ ਕੰਮ ਨਹੀਂ ਹੋਣ। ਜਿਸ ਤਰ੍ਹਾਂ ਉਹ ਲਾਲ ਸਿੰਘ, ਭਾਈ ਲਾਲੋ ਚੌਂਕ ਨੂੰ ਇੱਕ ਨੇ ਸ਼ੁਰੂ ਕੀਤਾ, ਦੂਜਾ ਫੇਰ ਡੱਕ ਦਿੱਤਾ। ਇੱਥੇ ਇਹ ਕੰਮ ਹੋਣਾ। ਇਸ ਕਰਕੇ ਇਹ ਲੀਡਰਾਂ ਦੀ ਇਨਵੋਲਵਮੈਂਟ ਨਹੀਂ ਚਾਹੁੰਦੇ।
ਹੁਣ ਤੁਸੀਂ ਮੇਨ ਮੰਗ ਕੀ ਕਰਦੇ ਹੋ?
ਮੇਨ ਮੰਗ ਇਹ ਆ ਵੀ ਇਹ ਜਿਹੜਾ ਇਹ ਆ ਕੰਪਲੀਟ ਕਰਨ ਦੇ ਨਾਲ ਨਾਲ ਉਹ ਪੁਲੀ ਪਾਈ ਜਾਏ ਉੱਥੋਂ ਦੀ, 11 ਬਾਈ 9 ਫੁੱਟ ਦਾ ਉੱਥੋਂ ਵੀ ਰਸਤਾ ਬਣਾਇਆ ਜੇ, ਤਾਂ ਕਿ ਲੈਵਲ ਹੋ ਜੇ ਤੇ ਦੁਨੀਆ ਆ ਜਾ ਸਕੇ ਇੱਥੋਂ। ਜੇ ਨਾ ਪਾਉਣਗੇ ਤੇ ਫਿਰ ਅਸੀਂ ਇੱਥੇ ਧਰਨਾ ਵੀ ਦਿਆਂਗੇ, ਰੇਲ ਗੱਡੀ ਵੀ ਰੋਕਾਂਗੇ, ਭਾਵੇਂ ਸਾਨੂੰ ਜੇਲ੍ਹ 'ਚ ਜਾਣਾ ਪਏ। ਇਹ ਪੱਕੀ ਗੱਲ ਹੈ। ਹੋਰ ਕੋਈ ਸਾਡਾ ਹੱਲ ਨਹੀਂ ਹੋ ਸਕਦਾ। ਇਹ ਰਸਤੇ ਤੋਂ ਬਗੈਰ ਇਹਨੂੰ ਕੋਈ ਰਸਤਾ ਨਹੀਂ ਲੱਗਦਾ। ਜੇ ਜ਼ਿਮੀਂਦਾਰ ਨੂੰ ਇੱਥੋਂ ਦਾਣੇ ਲੈ ਕੇ ਜਾਣਾ ਤੇ ਅੱਧਾ ਕਿਲੋਮੀਟਰ ਹੈ ਮੰਡੀ, ਤੇ ਜੇ ਉੱਤੋਂ ਦੀ ਘੁੰਮ ਕੇ ਆਏ ਤੇ 7 ਕਿਲੋਮੀਟਰ ਪੈ ਜਾਂਦੀ। ਤੇ ਦੱਸੋ ਕਿ ਇਹ ਗੌਰਮੈਂਟ ਕੀ ਸਵਾਰ ਦਈ ਸਾਡਾ?
ਵੀ ਰੇਲਵੇ ਦੇ
ਰਸਤੇ ਇਹੋ ਹੀ ਆ, ਇਹਦੇ ਤੋਂ ਸਿਵਾ ਹੋਰ ਕੋਈ ਰਾਹ ਬਣ ਨਹੀਂ ਸਕਦਾ।
ਠੀਕ ਹੈ।